ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back on my YouTube channel. ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ। ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਤੇ ਮੰਮਾ ਹੁਣੀ ਗਏ ਸੀ ਸ਼ਹਿਰ ਤੇ ਮੰਮਾ ਹੁਣੀ ਲੈ ਕੇ ਆਇਆ ਕੁਝ ਸਮਾਨ। ਆਜੋ ਆਪਾਂ ਦੇਖਦੇ ਹਾਂ। ਚਲੋ, ਆ ਦੇਖੋ ਜੀ, ਸਮਾਨ ਹੈ ਗਵਾ ਕਿਚਨ ਟਾਵਲ। ਤੁਹਾਨੂੰ ਇੱਕ ਇੱਕ ਕਰਕੇ ਸਾਰਾ ਕੁਝ ਦਿਖਾਣਾ। ਤੇ ਆ ਦੇਖੋ, ਪਾਪਾ ਮੇਰੇ ਲਈ ਲਿਆਏ ਆ ਸਨੀਕਰ ਐਲਮੰਡ ਵਾਲੀ, ਤੇ ਆਹ ਪਿਸਤਾ ਸੀ, ਪਿਸਤਾ ਵਾ, ਤੇ ਆਹ ਬੂੰਦੀ ਹੈ ਨਾ, ਬੂੰਦੀ, ਤੇ ਆ ਹੈਗਾ ਮੂੰਗ ਦਾਲ। ਤੇ ਅਮ ਅੰਮਾ ਜੀ, ਆ ਕੀ ਸੀਗਾ? ਸੌਂਫ?
ਇਹ ਉਹ
ਇਲਾਇਚੀ ਹੈ ਨਾ। ਆ ਛੋਟੀ ਇਲਾਇਚੀ ਆ। ਤੇ ਆ ਦੇਖੋ, ਆਲੂ ਭੁਜੀਆ, ਸਮੋਲਿਤਾ, ਬਦਾਮ, ਮੇਵੇ ਦੇਖੋ, ਤੇ ਕਾਜੂ ਦੇਖੋ, ਤੇ ਆਹ ਆਇਲ। ਅੰਮਾ ਜੀ, ਆਇਲ ਤੇ ਇੱਕ ਡੱਬੀ ਇੱਥੇ ਪਈ ਆ। ਤੇ ਆ ਦੇਖੋ ਜੀ, ਇਹ 'ਚ ਸਾਰੀਆਂ ਸਾਰੀਆਂ ਦਾਲਾਂ ਆ, ਤੁਹਾਨੂੰ ਮੈਂ ਦਿਖਾਉਂਦੀ ਆ। ਆ ਦੇਖੋ ਜੀ, ਆ ਦਾਲ ਇਹ ਹੈਗੀ ਆ ਯੈਲੋ ਵਾਲੀ, ਇਹ ਪਤਾ ਨਹੀਂ ਛੋਲਿਆਂ ਦੀ ਸ਼ਾਇਦ, ਪਤਾ ਨਹੀਂ ਕਿਹੜੀ ਆ। ਤੇ ਆ ਦੇਖੋ, ਇਹ ਜੀਰਾ, ਤੇ ਆ ਮੇਰੀ ਫੇਵਰੇਟ ਦਾਲ ਬਰਾਊਨ ਵਾਲੀ। ਤੇ ਗਾਡ, ਓਹੋ, ਪਤਾ ਨਹੀਂ ਕਿੱਥੇ ਅੜ ਗਿਆ। ਤੇ ਆ ਵਾਲੀ ਗ੍ਰੀਨ ਵਾਲੀ ਦਾਲ, ਹਰੀ ਮੂੰਗੀ ਆ ਆਹ। ਤੇ ਆ ਹੈਗੀ ਆ ਜੀ ਈਰਾ, ਈਰਾ ਮਤਲਬ ਜ਼ੀਰਾ, ਪਤਾ ਨਹੀਂ ਜ਼ੀ ਉੱਥੇ ਲਿਖਿਆ ਨਹੀਂ ਪਿਆ। ਆ ਹੈਗੀ ਆ ਮੋਥ, ਤੇ ਆ ਹੈਗੀ ਆ ਮਾਜ਼ਰ, ਚਨਾ ਦਾਲ, ਤੇ ਆ ਦਾਲ ਇਹ ਕਿਹੜੀ ਆ? ਮੂੰਗੀ ਦਾਲ ਲੀ, ਮੂੰਗੀ ਦਾਲੀ ਕਿਹੋ ਜਿਹੇ ਨਾਮ ਆ। ਤੇ ਆਹ ਛੋਲੇ ਦੇਖੋ, ਛੋਲੇ, ਲਿਫਾਫਾ ਖਾਲੀ। ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਭਰਾਂਗੇ ਆ ਸਾਰੇ ਡੱਬਿਆਂ 'ਚ, ਜਿਨ੍ਹਾਂ ਕੇ ਵਿੱਚ ਆਲਰੇਡੀ ਥੋੜੀ ਥੋੜੀ ਦਾਲ ਹੈਗੀ ਆ। ਹੁਣ ਅਸੀਂ ਤੁਹਾਨੂੰ ਮਿਲਦੇ ਆ ਇਹਨਾਂ ਨੂੰ ਭਰਨ ਤੋਂ ਬਾਅਦ। ਤੇ ਹੁਣ ਮੈਂ ਪਾਉਣੀ ਪਈ ਆ ਦਾਲ। ਦੇਖੋ, ਇੱਕ ਮੈਂ ਪਹਿਲਾਂ ਵੀ ਪਾਈ ਸੀਗੀ, ਆ ਆਖਰੀ ਹੈ। ਤੇ ਹੁਣ ਮੈਂ ਸਾਰਿਆਂ ਦੇ ਵਿੱਚ ਕਰ ਦਿੱਤਾ ਹੈ ਦੇਖੋ। ਤੇ ਜੈਕ ਬਾਹਰ ਪਾਉਂਦਾ ਪਿਆ ਰੌਲੀ ਕਿ ਮੈਨੂੰ ਅੰਦਰ ਲੈ ਕੇ ਆਓ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੈਕ, ਆ ਜਾਓ।
ਉਹ ਦੇਖੋ, ਤੜਿਆ ਪਿਆ ਮੂਹਰੇ ਪਿੰਜਰੇ 'ਚ। ਤੇ ਹੁਣ ਆਪਾਂ ਇਹਨੂੰ ਲੈ ਕੇ ਨਹੀਂ ਜਾਣਾ ਕਿਉਂਕਿ ਹਜੇ ਅੰਦਰ ਮੰਮਾ ਕਰਦੇ ਪਿਆ ਕੰਮ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਵਾਪਸ ਕਿਉਂਕਿ ਬਾਹਰ ਬਹੁਤ ਜ਼ਿਆਦਾ, ਇੰਨੀ ਵੀ ਨਹੀਂ ਠੰਡ, ਮਤਲਬ ਨਾਰਮਲ ਆ। ਹੁਣ ਮੈਂ ਅੰਦਰ ਆ ਗਈ ਹਾਂ। ਹੁਣ ਆਪਾਂ ਕਰਾਂਗੇ ਆਹ ਸਾਰਾ ਖਲਾਰਾ ਕੰਪਲੀਟ। ਤੁਹਾਨੂੰ ਮੈਂ ਸਾਰਾ ਕੁਝ ਇਕੱਠਾ ਕਰਨ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਭੇਲਪੁਰੀ। ਮੈਂ ਭੇਲਪੁਰੀ ਬਣਾਉਣ ਲੱਗੇ ਹਾਂ ਆਪਾਂ। ਮੈਂ ਹੁਣ ਤੁਹਾਨੂੰ ਮਿਲਦੀ ਹਾਂ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਿੱਤੇ ਸਾਰੇ ਡਰਾਈ ਫਰੂਟਸ। ਆ ਦੇਖੋ, ਬਦਾਮ, ਕਾਜੂ, ਆ ਪੁੱਠਾ ਹੋ ਗਿਆ, ਮੇਵੇ ਤੇ ਪਿਸਤਾ। ਤੇ ਜਿਹੜੇ ਬਚ ਗਏ ਸੀ ਉਹ ਅਸੀਂ ਉੱਧਰ ਹੋਰ ਡੱਬਿਆਂ 'ਚ ਪਾ ਦਿੱਤੇ ਆ। ਤੇ ਹੁਣ ਬੇਲਪੂਰੀ ਬਣਾਉਣ ਲੱਗੇ, ਮਿਲਦੇ ਆ, ਕਿਉਂਕਿ ਹੁਣ ਅਸੀਂ ਥੋੜ੍ਹੀ ਜਿਹੀ ਇੱਥੇ ਸਫਾਈ ਸਫੂਈ ਕਰ ਲੈਂਦੇ ਆ। ਤੇ ਉਹ ਦਾਲ ਬਚ ਗਈ ਸੀ, ਉਹ ਆਪਾਂ ਉੱਧਰ ਰੱਖ ਦਿੰਦੇ ਆ। ਇੱਦਾਂ ਜੁੜੇ ਰਹੋ ਮੇਰੇ ਵਲੌਗ ਦੇ ਨਾਲ। ਇਹ ਪਿਸਤਾ ਖਾਨ, ਬੇਲਪੂਰੀ ਮੈਂ ਖਾ ਲਈ ਆ। ਤੇ ਜੇ ਚੈੱਕ। ਤੇ ਇਹ ਸੀ ਅੱਜ ਦਾ ਆਪਣਾ ਵਲੌਗ। ਜੇ ਤੁਹਾਨੂੰ ਮੇਰਾ ਅੱਜ ਦਾ ਵਲੌਗ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਮਿਲਾਂਗੇ ਮੇਰੇ ਨੈਕਸਟ ਵਲੌਗ 'ਚ। ਬਾਏ ਬਾਏ ਐਵਰੀਵਨ, ਇੱਦਾਂ ਜੁੜੇ ਰਹੋ ਮੇਰੇ ਚੈਨਲ ਦੇ ਨਾਲ। Bye bye.